ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਚਲੋ ਜੀ, ਅੱਜ ਆਪਾਂ ਇੱਕ ਹੋਰ ਵੀਡੀਓ ਲੈ ਕੇ ਆਪਦੇ ਵਾਸਤੇ ਹਾਜ਼ਰ ਹੋਏ ਹਾਂ। ਆ ਵੀਡੀਓ ਬਣਾਉਣ ਵਾਸਤੇ ਮੈਂ 16 ਕੁੰਡੇ ਪਾਏ ਆ ਜੀ। ਤਿੰਨ ਤਿੰਨ ਕੁੰਡਿਆਂ ਦਾ ਡਿਜ਼ਾਈਨ ਹੈ ਜੀ। ਤੇ ਚਲੋ ਜੀ, ਆਪਾਂ ਬਣਾਉਣਾ ਸਟਾਰਟ ਕਰਦੇ ਹਾਂ ਡਿਜ਼ਾਈਨ। ਫਸਟ ਵਾਲਾ ਕੁੰਡਾ ਆਪਾਂ ਤਾਰਾਂਗੇ, ਧਾਗਾ ਅੱਗੇ ਕਰਾਂਗੇ। ਹੁਣ ਅਸੀਂ ਇਧਰੋਂ ਸਿਲਾਈ ਪਾ ਕੇ ਇਸ ਤਰ੍ਹਾਂ, ਇਧਰੋਂ ਨਹੀਂ ਪਾਉਣੀ ਹੈਗੀ, ਦੋ ਕੁੰਡਿਆਂ ਦਾ ਇੱਕ ਕੁੰਡਾ ਕਰਨਾ। ਇਸ ਤਰ੍ਹਾਂ ਧਾਗਾ ਅੱਗੇ ਹੈ, ਦੋ ਕੁੰਡਿਆਂ ਦਾ ਇੱਕ ਕੁੰਡਾ ਕਰਾਂਗੇ। ਹੁਣ ਅਸੀਂ ਦੋਨੇ ਕੁੰਡੇ ਨਹੀਂ ਤਾਰਨੇ ਹੈਗੇ, ਆਹ ਵਾਲਾ ਕੁੰਡਾ ਅਸੀਂ ਸਿਲਾਈ 'ਚ ਲਵਾਂਗੇ। ਇਹਨੂੰ ਫੇਰ ਅਸੀਂ ਸਿਲਾਈ ਤੇ ਲੈ ਕੇ ਅਗਲਾ ਇੱਕ ਕੁੰਡਾ ਨਾਲ ਲੈ ਕੇ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾ ਦਾਂਗੇ। ਹੁਣ ਅਸੀਂ ਦੋਨੇ ਕੁੰਡੇ ਇਹ ਛੱਡ ਦਾਂਗੇ। ਆਹ ਕੁੰਡਾ ਛੱਡ ਕੇ ਸਾਡੇ ਕੋਲੇ ਆਹ ਤਿੰਨ ਕੁੰਡੇ ਹੋ ਗਏ ਜੀ। ਅੱਗੇ ਫੇਰ ਅਸੀਂ ਧਾਗਾ ਅੱਗੇ ਕਰਾਂਗੇ, ਇਧਰੋਂ ਸਿਲਾਈ ਇਸ ਤਰ੍ਹਾਂ ਪਾ ਕੇ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ। ਫਿਰ ਅਸੀਂ ਆਹ ਵਾਲਾ ਕੁੰਡਾ ਸਿਲਾਈ 'ਚ ਲੈ ਲਾਂਗੇ, ਇੱਕ ਕੁੰਡਾ ਛੱਡ ਦਾਂਗੇ, ਇੱਕ ਕੁੰਡਾ ਅਸੀਂ ਸਿਲਾਈ 'ਚ ਲੈ ਲਾਂਗੇ। ਇਹਨੂੰ ਅਗਲੇ ਕੁੰਡੇ ਦੇ ਨਾਲ ਲੈ ਕੇ ਦੋ ਕੁੰਡਿਆਂ ਦਾ ਇੱਕ ਕੁੰਡਾ ਕਰ ਦਾਂਗੇ। ਹੁਣ ਅਸੀਂ ਇਹਨਾਂ ਨੂੰ ਦੋਨਾਂ ਨੂੰ ਛੱਡ ਦਾਂਗੇ। ਇਹ ਦੋ ਡਿਜ਼ਾਈਨ ਬਣ ਗਏ ਸਾਡੇ ਜੀ। ਤਿੰਨ ਕੁੰਡੇ ਆ ਸੀ ਤੇ ਤਿੰਨ ਕੁੰਡੇ ਹੀ ਆ ਹੋ ਗਏ ਸਾਡੇ। ਫਿਰ ਧਾਗਾ ਅੱਗੇ ਕਰਾਂਗੇ, ਧਿਆਨ ਨਾਲ ਦੇਖਿਓ ਜੀ। ਇਧਰੋਂ ਸਿਲਾਈ ਪਾਉਣੀ ਆ ਅਸੀਂ ਇਸ ਸਾਈਡ ਤੋਂ, ਧਾਗਾ ਸਾਡਾ ਇੱਧਰ ਹੈ। ਦੋ ਕੁੰਡਿਆਂ ਦਾ ਇੱਕ ਕੁੰਡਾ ਕਰਾਂਗੇ। ਹੁਣ ਅਸੀਂ ਆਹ ਵਾਲਾ ਕੁੰਡਾ ਜਿਹੜਾ ਆਹ ਵਾਲਾ ਇਹਨੂੰ ਤਾਰ ਦਾਂਗੇ, ਆਹ ਅਸੀਂ ਸਿਲਾਈ ਤੇ ਲੈ ਲਾਂਗੇ। ਇਹਨੂੰ ਇਸ ਤਰ੍ਹਾਂ ਸਿਲਾਈ ਤੇ ਲੈ ਕੇ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾ ਦਾਂਗੇ। ਹੁਣ ਅਸੀਂ ਇਹਨਾਂ ਦੋਨਾਂ ਨੂੰ ਛੱਡ ਦਾਂਗੇ। ਅੱਗੇ ਫੇਰ ਅਸੀਂ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ, ਇੱਕ ਕੁੰਡਾ ਇਹਦੇ ਵਿੱਚੋਂ ਛੱਡ ਦਾਂਗੇ, ਇੱਕ ਕੁੰਡਾ ਅਸੀਂ ਸਿਲਾਈ ਤੇ ਲੈ ਲਾਂਗੇ। ਅਗਲੀ ਸਿਲਾਈ ਤੇ ਲੈ ਕੇ ਦੋ ਕੁੰਡਿਆਂ ਦੇ ਨਾਲ ਲੈ ਕੇ ਅਸੀਂ ਇੱਕ ਅਗਲਾ ਇੱਕ ਕੁੰਡਾ ਹੋਰ ਲੈ ਕੇ ਦੋਵਾਂ ਦਾ ਇੱਕ ਕਰ ਦਾਂਗੇ।
ਅੱਗੇ ਸਾਡੇ ਕੋਲੇ ਬਚ ਗਏ ਜੀ ਦੋ ਕੁੰਡੇ। ਹੁਣ ਅਸੀਂ ਇਹਨਾਂ ਨੂੰ ਇਸ ਤਰ੍ਹਾਂ ਕਰਕੇ ਦੋ ਕੁੰਡਿਆਂ ਦਾ ਇੱਕ ਕੁੰਡਾ ਕਰ ਲਾਂਗੇ। ਹੁਣ ਅਸੀਂ ਇੱਥੇ ਆਪਣੇ ਕੁੰਡੇ ਗਿਣ ਲਵਾਂਗੇ ਵੀ ਸਾਡੇ ਕੁੰਡੇ 16 ਕੁੰਡੇ ਪਾਏ ਸੀ, 16 ਕੁੰਡੇ ਪੂਰੇ ਆ। 2 2 4 6 8 10 12 14 ਤੇ 2 16। ਹੁਣ ਅਸੀਂ ਇੱਥੇ ਕੁੰਡਾ ਨਹੀਂ ਵਧਾਵਾਂਗੇ ਜੀ, ਬਸ ਇੰਨਾ ਧਿਆਨ ਰੱਖਣਾ। ਇਹਦੇ 'ਚ ਅਸੀਂ ਆਪਣੇ ਕੁੰਡੇ ਗਿਣ ਸਕਦੇ ਹਾਂ ਹਰੇਕ ਸਿਲਾਈ 'ਚ। ਜੇ ਤਾਂ ਜਿੰਨੇ ਅਸੀਂ ਕੁੰਡੇ ਪਾਉਂਦੇ ਹਾਂ ਤਾਂ ਡਿਜ਼ਾਈਨ ਵਾਲੀ ਸਿਲਾਈ 'ਚ ਸਾਡੇ ਕੁੰਡੇ ਪੂਰੇ ਹੋਣੇ ਚਾਹੀਦੇ ਆ, ਹੋਰ ਕੋਈ ਨਹੀਂ ਉਹ ਹੈਗਾ। ਆਹ ਵਾਲੀ ਸਿਲਾਈ ਸਾਡੀ ਉਲਟੀ ਬਣੂਗੀ ਸਾਰੀ। ਡਿਜ਼ਾਈਨ ਬਹੁਤ ਸੌਖਾ ਤੇ ਜਲਦੀ ਵੀ ਬਹੁਤ ਬਣਦਾ ਜੀ, ਤੇ ਤੁਸੀਂ ਜ਼ਰੂਰ ਟਰਾਈ ਕਰਿਓ। ਤੇ ਜੇ ਮੇਰੇ ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ subscribe, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰਿਓ ਜੀ। ਆਹ ਸਿਲਾਈ ਆਪਾਂ ਹੁਣ ਬਣਾ ਲਈ ਉਲਟੀ। ਹੁਣ ਅਸੀਂ ਇੱਕ ਸਿਲਾਈ ਹੋਰ ਇੱਧਰ ਨੂੰ, ਦੋ ਸਿਲਾਈਆਂ ਬਣਾ, ਇੱਕ ਉਲਟੀ ਸਿੱਧੀ ਬਣਾਵਾਂਗੇ, ਫਿਰ ਇੱਧਰ ਉਲਟੀ ਬਣਾਵਾਂਗੇ। ਮੈਂ ਅੱਗੇ ਬਣਾ ਕੇ ਫਿਰ ਦਿਖਾਉਂਦੀ ਹਾਂ ਜੀ। ਹਲੋ ਜੀ, ਆਪਾਂ ਸਿੱਧੀਆਂ ਤਿੰਨ ਸਿਲਾਈਆਂ ਬਣਾ ਲਈਆਂ ਹੈਗੀਆਂ। ਇੱਕ ਸਿਲਾਈ ਆਪਾਂ ਪਹਿਲਾਂ ਬਣਾਈ ਸੀ, ਦੋ ਸਿਲਾਈਆਂ ਆਪਾਂ ਹੋਰ ਬਣਾ ਲਈਆਂ। ਆਹ ਦੇਖੋ ਜੀ, ਇੱਧਰ ਇਸ ਤਰ੍ਹਾਂ ਬਣਦੀ। ਹੁਣ ਆਪਾਂ ਆਹ ਵਾਲਾ ਕੁੰਡਾ ਤਾਰਾਂਗੇ। ਹੁਣ ਅਸੀਂ ਆਹ ਦੋ ਕੁੰਡੇ ਇਸ ਤਰ੍ਹਾਂ ਲਵਾਂਗੇ। ਹੁਣ ਅਸੀਂ ਇੱਥੇ ਵਲ ਨਹੀਂ ਪਾਉਣਾ ਹੈਗਾ, ਦੋਵਾਂ ਦਾ ਅਸੀਂ ਇਸ ਤਰ੍ਹਾਂ ਇੱਕ ਬਣਾ ਦੇਣਾ ਦੋਵਾਂ ਦਾ। ਪਹਿਲਾਂ ਅਸੀਂ ਇੱਧਰ ਬਣਾਇਆ ਸੀ ਦੋਵਾਂ ਦਾ ਇੱਕ, ਲਾਸਟ 'ਤੇ ਕੁੰਡਾ ਕੋਈ ਨਹੀਂ ਵਧਾਇਆ ਸੀ। ਹੁਣ ਅਸੀਂ ਇੱਧਰ ਦੋਵਾਂ ਦਾ ਇੱਕ ਕੀਤਾ, ਧਾਗਾ ਅੱਗੇ ਕਰਾਂਗੇ, ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ। ਆਹ ਵਾਲਾ ਕੁੰਡਾ ਅਸੀਂ ਫਿਰ ਸਿਲਾਈ 'ਤੇ ਲੈ ਕੇ ਅਗਲੇ ਕੁੰਡੇ ਨਾਲ ਲੈ ਕੇ ਦੋ ਕੁੰਡਿਆਂ ਦਾ ਇੱਕ ਕੁੰਡਾ ਕਰ ਦਾਂਗੇ। ਫਿਰ ਧਾਗਾ ਅੱਗੇ ਕਰਾਂਗੇ। ਹੁਣ ਸਾਡੀਆਂ ਜਿਹੜੀਆਂ ਗਲੀਆਂ ਬਣਨਗੀਆਂ ਆਹ ਵਾਲੀਆਂ, ਇਹ ਬਦਲ ਗਈਆਂ ਜੀ, ਸੇਮ ਜਗ੍ਹਾ 'ਤੇ ਨਹੀਂ ਬਣਨਗੀਆਂ, ਹੁਣ ਇਹ ਇੱਥੇ ਬਣੂਗੀ। ਅੱਗੇ ਡਿਜ਼ਾਈਨ ਜਿਵੇਂ ਬਣੂਗਾ ਨਾ, ਫਿਰ ਪਤਾ ਲੱਗੂਗਾ। ਇਹ ਸਿਲਾਈ ਸੇਮ ਬਸ ਉਹੀ ਆ, ਡਿਜ਼ਾਈਨ ਦੀ ਇੱਕੋ ਹੀ ਸਿਲਾਈ ਪੈਂਦੀ ਹੈ ਜੀ।
ਹੁਣ ਸਾਡੇ ਕੋਲ ਆ ਗਏ ਲਾਸਟ ਦੇ 3 ਕੁੰਡੇ। ਇਹਨੂੰ ਹੁਣ ਅਸੀਂ ਇਹਦੇ ਨਾਲ ਲੈ ਕੇ ਬਣਾ ਦਾਂਗੇ। ਹੁਣ ਅਸੀਂ ਕੁੰਡੇ ਆਪਣੇ ਫੇਰ ਗਿਣ ਲਵਾਂਗੇ। 2, 4, 6, 8, 10, 12, 14। ਹੁਣ ਅਸੀਂ ਇੱਥੇ ਕੁੰਡਾ ਵਧਾਵਾਂਗੇ, ਕਿਉਂਕਿ ਜੇ ਗਿਣ ਲਾਂਗੇ ਤਾਂ ਸਾਨੂੰ ਥੋੜ੍ਹਾ ਜਿਹਾ ਧਿਆਨ ਰਹਿ ਜਾਂਦਾ। ਹੁਣ ਉਲਟੀਆਂ ਸਿਲਾਈਆਂ ਬਣਨਗੀਆਂ ਜੀ 3। ਅੱਜ ਮੈਂ ਇੱਕ ਵਾਰੀ ਹੋਰ ਦੱਸ ਦਿੰਦੀ ਹਾਂ। ਹੁਣ ਸਾਡੀ ਜਿਵੇਂ ਅਸੀਂ ਪਹਿਲੀ ਸਿਲਾਈ ਪਾਈ ਸੀ, ਉਸ ਤਰ੍ਹਾਂ ਬਣੀ ਹੈ ਡਿਜ਼ਾਈਨ ਦੀ ਇਹ। ਇੱਥੇ ਵਲ ਪਾ ਕੇ ਅਸੀਂ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾ ਦਾਂਗੇ। ਹੁਣ ਜੀ ਆਹੀ ਇੱਕ ਸਿਲਾਈ ਪੈਂਦੀ ਹੈ ਡਿਜ਼ਾਈਨ ਦੀ ਤਾਂ, ਤੇ ਤਿੰਨ ਸਿਲਾਈਆਂ ਸਾਡੀਆਂ ਸਿੱਧੀਆਂ ਪੈਂਦੀਆਂ ਵਿੱਚ। ਇਹ ਉਲਟੀ ਸਿੱਧੀ ਸਿਲਾਈ ਜਿਹੜੀ ਅਸੀਂ ਕਹਿ ਦਿੰਦੇ ਹਾਂ, ਉਵੇਂ ਬਣਦੀਆਂ। ਤੇ ਪੂਰਾ ਬਣਿਆ ਹੋਇਆ ਡਿਜ਼ਾਈਨ ਇਹ ਇਸ ਤਰ੍ਹਾਂ ਲੱਗਦਾ ਜੀ। ਹੁਣ ਜੀ ਇਸ ਤਰ੍ਹਾਂ ਲੱਗਦਾ ਇਹ ਪੂਰਾ ਬਣਿਆ ਹੋਇਆ ਡਿਜ਼ਾਈਨ, ਤੇ ਨਿਬੜਦਾ ਵੀ ਬਹੁਤ ਹੈ ਜੀ। ਜਿਵੇਂ ਆਪਾਂ ਕਹਿ ਦਿੰਦੇ ਹਾਂ ਕਿ ਜਲਦੀ ਜਲਦੀ ਬਣਨ ਵਾਲਾ ਡਿਜ਼ਾਈਨ ਹੈ ਜੀ। ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ ਗਰਮੀਆਂ ਵਿੱਚ, ਹਲਕੇ ਦਾ ਹਲਕਾ ਤੇ ਸੋਹਣੇ ਦਾ ਸੋਹਣਾ।
ਥੋੜ੍ਹਾ ਜਿਹਾ ਘੱਟ ਬਣਿਆ ਕਰਕੇ ਥੋੜ੍ਹਾ ਘੱਟ ਦਿਖਦਾ, ਜਾਂ ਪੂਰਾ ਬਣਿਆ ਹੋਇਆ ਇਸ ਤਰ੍ਹਾਂ ਲੱਗਦਾ ਜੀ। ਚਲੋ ਜੀ, ਜੇ ਮੇਰੀ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਤੇ ਚੈਨਲ ਨੂੰ subscribe ਜ਼ਰੂਰ ਕਰਿਓ ਜੀ। ਤੇ ਆਪਦਾ ਬਹੁਤ ਬਹੁਤ ਧੰਨਵਾਦ ਹੋਊਗਾ ਵੀਡੀਓ ਦੇਖਣ ਵਾਸਤੇ। ਤੇ ਲਾਈਕ ਤੇ ਕਮੈਂਟ ਜ਼ਰੂਰ ਕਰਿਓ ਜੀ, ਤੇ ਇੱਕ ਮੇਰੀ ਵੀਡੀਓ ਪੂਰੀ ਦੇਖਿਆ ਕਰੋ ਜੀ। ਚਲੋ ਜੀ, ਮਿਲਦੇ ਹਾਂ ਕਿਸੇ ਨਵੀਂ ਵੀਡੀਓ 'ਚ।